ਹਾਂਜੀ ਬੱਚੇ, ਰੈਡੀ ਹੋ ਸਾਰੇ?
ਹਾਂਜੀ।
ਜਵਾਬ ਦੇਣ ਲਈ? ਇੱਕ ਨਾ ਮੈਂ ਬਾਰ-ਬਾਰ ਨਹੀਂ ਕਹੂੰਗੀ ਤੁਹਾਨੂੰ ਕਿ ਆਨਸਰ ਦੀ ਤੁਸੀਂ ਰੀਚੈਕਿੰਗ ਕਰੋ। ਆਪਦੇ ਸਵਾਲ ਦੀ ਰੀਚੈਕਿੰਗ ਵੀ ਤੁਸੀਂ ਹੀ ਕਰਨੀ ਹੈ। ਤੁਸੀਂ ਕੱਢ ਲੈਂਦੇ ਹੋ, ਫਿਰ ਬੇਫਿਕਰ ਹੋ ਜਾਂਦੇ ਹੋ ਵੀ ਬਸ ਅਸੀਂ ਤਾਂ ਹੁਣ ਜਵਾਬ ਦੇਣਾ। ਕੀ ਪਤਾ ਤੁਸੀਂ ਕੱਢਿਆ ਹੋਇਆ ਜਵਾਬ ਗਲਤ ਹੀ ਕੱਢ ਰੱਖਿਆ ਹੋਵੇ। ਹਾਂਜੀ, ਆਪਣਾ ਪਹਿਲਾ ਪ੍ਰਸ਼ਨ ਹੈ।
ਸਕੂਲ ਵਿੱਚ 340 ਲੜਕੇ ਹਨ, 269 ਲੜਕੀਆਂ ਹਨ। ਦੱਸੋ ਸਕੂਲ ਵਿੱਚ ਕੁੱਲ ਕਿੰਨੇ ਵਿਦਿਆਰਥੀ ਪੜ੍ਹਦੇ ਹਨ?
ਸਕੂਲ ਵਿੱਚ 340 ਲੜਕੇ ਤੇ 269 ਲੜਕੀਆਂ, 269 ਲੜਕੀਆਂ ਨੇ। ਸਕੂਲ ਵਿੱਚ ਕੁੱਲ ਕਿੰਨੇ ਬੱਚੇ ਪੜ੍ਹਦੇ ਹਨ? ਕੋਈ ਨਾ, ਬਾਕੀਆਂ ਨੂੰ ਵੀ ਕਰਨ ਦਿਓ। 340 ਤਾਂ ਮੁੰਡੇ ਨੇ, 269, 269 ਕੁੜੀਆਂ ਨੇ। ਤਾਂ ਤੁਸੀਂ ਦੱਸੋ ਸਕੂਲ ਵਿੱਚ ਕੁੱਲ ਕਿੰਨੇ ਬੱਚੇ ਪੜ੍ਹਦੇ ਹਨ? ਲੁਕੋ ਆਪਦਾ ਆਪਦਾ ਆਨਸਰ, ਨਹੀਂ ਇੱਕ ਦੂਜੇ ਨੂੰ ਦਿਖਣਾ ਚਾਹੀਦਾ। ਹਾਂਜੀ, ਮਣੀ।
ਹਾਂਜੀ।
ਕਿੰਨਾ ਆਨਸਰ ਹੈ ਇਹਦਾ? Very good. ਹਾਂਜੀ, ਤੁਹਾਡਾ ਨੈਕਸਟ ਪ੍ਰਸ਼ਨ। ਤੁਸੀਂ ਇੰਨਾ ਟਾਈਮ ਲਗਾਤਾ, ਆਇਆ ਨਹੀਂ ਸੀ? ਫਿਰ ਕਿਉਂ ਲਗਾਇਆ ਇੰਨਾ ਟਾਈਮ? ਹਾਂਜੀ, ਨੈਕਸਟ ਦੇਖੋ, ਇੱਕ ਗੋਦਾਮ ਵਿੱਚ 59 ਬੋਰੀਆਂ ਕਣਕ ਦੀਆਂ, 59, 59 ਬੋਰੀਆਂ ਕਣਕ ਦੀਆਂ ਅਤੇ 94 ਬੋਰੀਆਂ ਚਾਵਲ ਦੀਆਂ ਹਨ। 59 ਬੋਰੀਆਂ ਤਾਂ ਨੇ ਕਣਕ ਦੀਆਂ ਔਰ 94 ਬੋਰੀਆਂ ਚਾਵਲ ਦੀਆਂ। ਦੱਸੋ ਗੋਦਾਮ ਵਿੱਚ ਕੁੱਲ ਕਿੰਨੀਆਂ ਬੋਰੀਆਂ ਹਨ? 59 ਬੋਰੀਆਂ ਕਣਕ ਦੀਆਂ ਅਤੇ 94 ਬੋਰੀਆਂ ਚਾਵਲ ਦੀਆਂ ਹਨ। ਬੂਟਾ ਸਿੰਘ।
ਨਹੀਂ।
ਦੁਬਾਰਾ ਦੇਖ ਕਿੱਥੇ ਗਲਤੀ ਕਰੀ ਹੈ। ਹਾਂਜੀ, ਰਣਵੀਰ।
153।
ਕਿੰਨੀਆਂ? ਓਏ ਬੇਟਾ ਚੁੱਪ, ਕਿੰਨੀਆਂ?
153।
ਹਾਂ, 100, ਵੈਰੀ ਗੁੱਡ, ਤੈਨੇ ਗਲਤੀ ਕਰ ਲਈ। ਅਰਸ਼ੀ, ਤੇਰੀ ਕਿੱਥੇ ਗਲਤੀ ਸੀ? ਤੇਰਾ ਇੰਨਾ ਆਨਸਰ ਆਇਆ ਸੀ ਤੇਰਾ?
113 ਬੂਟੇ ਜਿੰਨਾ ਆਇਆ ਸੀ। ਜੋੜ 'ਚ ਗਲਤੀ ਕਰ ਗਈ ਫਿਰ ਤੂੰ। ਬੂਟੇ, ਇਹਦੀ ਦੇਖੀ ਕਾਪੀ, ਇਹਨੇ ਕਿੱਥੇ ਗਲਤੀ ਕਰ ਲਈ? ਰਕਮ ਨਹੀਂ ਸਹੀ ਲਿਖੀ ਤੂੰ। ਹਾਂਜੀ, ਹੁਣ ਨੈਕਸਟ ਪ੍ਰਸ਼ਨ ਦੇਖੋ। ਆਣਗੇ ਬੇਟਾ, ਸੋਨੂੰ ਵੀ ਆਣਗੇ ਸਵਾਲ। ਜਿਹੜੇ ਦੋ ਚਾਰ ਬੱਚੇ।
ਪਿਤਾ ਜੀ ਤੋਂ 1000 ਰੁਪਏ ਲਏ ਅਤੇ 640 ਦਾ ਇੱਕ ਸਾਈਕਲ ਖਰੀਦਾ। ਉਸ ਕੋਲ ਕਿੰਨੇ ਰੁਪਏ ਬਾਕੀ ਬਚੇ? 640।
ਰਾਹੁਲ ਨੇ ਆਪਣੇ ਪਿਤਾ ਜੀ ਤੋਂ 1000 ਰੁਪਏ ਲਏ। ਕਾਦੇ ਲਈ ਲਏ? ਸਾਈਕਲ ਲਈ। ਸਾਈਕਲ ਕਿੰਨੇ ਦਾ ਆਇਆ? 640 ਦਾ। ਤਾਂ ਤੁਸੀਂ ਦੱਸੋ ਕਿ ਉਸ ਕੋਲ ਕਿੰਨੇ ਰੁਪਏ ਬਾਕੀ ਬਚੇ? ਧਿਆਨ ਨਾਲ ਸੋਲਵ ਕਰ ਲਓ ਕਾਪੀਆਂ ਤੇ। ਬਾਕੀ ਵੀ ਕਰੋ। ਤੇਰਾ ਦਿਖਾਈ, ਕਿੱਥੇ ਆਨਸਰ? ਲੁਕੋ ਕੇ ਦਿਖਾ, ਕਿੱਥੇ ਆ? 1000 ਰੁਪਏ ਸੀ ਉਹਦੇ ਕੋਲ, 600, 1000 ਤੋਂ ਵੀ ਉੱਪਰ ਵੱਡੀ ਰਕਮ ਬਣ ਗਈ ਤੇਰੀ। ਹਾਂਜੀ ਕਿਰਨ, ਤੇਰਾ ਦਿਖਾਈ ਲੁਕੋ ਕੇ।
ਮੈਡਮ ਜੀ, ਮੈਡਮ ਜੀ, ਮੈਮ, ਗਲਤ ਹੋ ਗਈ ਕਰਨੀ।
ਆ ਗਲਤ ਨਹੀਂ ਹੈਗਾ ਤੇਰਾ, 10 ਚੋਂ 4 ਕੱਢ।
ਮੇਰਾ ਦੇਖੀ। ਮੈਮ, ਸਾਡਾ ਦੇਖੋ ਜੀ। ਮੈਡਮ, ਮੇਰਾ ਦੇਖੀ।
ਬੇਟਾ ਲੁਕੋ, ਤੈਨੂੰ ਕੀ ਕਿਹਾ ਹੈ? ਦੱਸਣਾ ਨਹੀਂ ਹੈਗਾ, ਕੋਈ ਆਈਡੀਆ ਨਹੀਂ ਦੇਣਾ। ਹਾਂਜੀ ਜਸਪ੍ਰੀਤ।
ਹਾਂਜੀ।
ਬਾਕੀਆਂ ਦੇ ਕਿੰਨੇ ਬੱਚਿਆਂ ਦੇ ਗਲਤ ਆਏ ਨੇ? ਤੇਰਾ ਵੀ ਗਲਤ ਹੈ, ਤੇਰਾ ਵੀ ਹਨੀ ਗਲਤ ਹੈ ਤੇ ਤੇਰਾ ਵੀ ਗਲਤ ਸੀ। ਘਟਾਓ ਕਰਕੇ ਦੇਖਿਓ, 1000 ਚੋਂ 640। 1000 ਤੋਂ ਹੀ ਉੱਤੇ ਬਣਾਈ ਜਾਂਦੇ ਨੇ ਰਕਮ, 3500 ਬਣਾਈ ਜਾਂਦੇ ਨੇ, ਕੋਈ 1400 ਬਣਾਈ ਜਾਂਦੇ ਨੇ। ਇਹਨਾਂ ਨੂੰ ਘਟਾਓ ਕਰਕੇ ਦਿਖਾਈ ਮਨਜੋਤ ਮਾੜਾ ਜਿਹਾ, 1000 ਚੋਂ 640। ਉੱਪਰ ਕਰ ਰਕਮ, ਉੱਪਰ ਲਿਖ ਰਕਮ। ਹਾਂ, ਖੁੱਲੀ ਲਿਖ।
1000 ਚੋਂ 640।
ਹਾਂ, 640 ਕਿੱਥੇ ਲਿਖਿਆ ਜਾਂਦਾ ਪਹਿਲਾਂ ਤਾਂ ਇਹ ਦੇਖੋ। ਇੱਕ ਕੇ ਥੱਲੇ ਛੀਕਾ ਨਹੀਂ ਆਂਦਾ ਹੈਗਾ। ਹਾਂ, ਵੜਤਾ। ਘਟਾਓ ਦੇ ਵਿੱਚ ਗਲਤੀ ਦੇਖ ਲਓ ਤੁਹਾਡੀ।
10 ਚੋਂ 4 ਕੱਢੇ 6, ਹਾਂ, ਤੇ 9 ਚੋਂ 6 ਕੱਢੇ 3। ਐਵੇਂ ਆਨਸਰ ਆਊਗਾ ਇਹਦਾ 300। ਦੇਖ ਲਓ, ਕਿਰਨ ਨੇ ਕੀ ਕਰ ਰੱਖਿਆ ਉਰੇ? 10 ਚੋਂ 4 ਕੱਢੇ 5। ਇਹਨੂੰ ਦੇਖੋ, ਸਿੰਪਲ ਘਟਾਓ ਸਿਖਾਣਾ ਪਊਗਾ ਪਹਿਲਾਂ ਫਿੰਗਰਸ ਤੇ। ਕਿਸ ਨੇ ਦੱਸਿਆ ਸੀਗਾ ਇਹਦਾ ਜਵਾਬ?
ਜਸਪ੍ਰੀਤ ਨੇ।
ਹਾਂ, ਉਹਨਾਂ ਦਾ ਲਗਾ ਦਿਓ। ਹਾਂਜੀ, ਨੈਕਸਟ ਪ੍ਰਸ਼ਨ।
ਬਾਗ ਵਿੱਚ 568 ਬੂਟੇ ਲੱਗੇ ਹੋਏ ਹਨ। ਜੇਕਰ ਇੱਕ ਕਤਾਰ ਵਿੱਚ ਬੂਟੇ ਲੱਗੇ
ਮੈਂ ਬੋਲਦੀ ਹਾਂ। ਬਾਗ ਵਿੱਚ 568, 568, 568, 568 ਬੂਟੇ ਲੱਗੇ ਹੋਏ ਹਨ। 568, ਕਮਲ ਲਿਖ ਲਿਆ ਤੈਨੇ? 568 ਬੂਟੇ ਲੱਗੇ ਹੋਏ ਹਨ। ਜੇਕਰ ਇੱਕ ਕਤਾਰ ਵਿੱਚ 8 ਬੂਟੇ ਲੱਗੇ ਹੋਏ ਹੋਣ ਤਾਂ ਦੱਸੋ ਬਾਗ ਵਿੱਚ ਕਿੰਨੀਆਂ ਕਤਾਰਾਂ ਹੋਣਗੀਆਂ? 8। ਜੇਕਰ ਬਾਗ ਵਿੱਚ 8 ਬੂਟੇ ਲੱਗੇ, ਨਹੀਂ, 8, ਇੱਕ ਕਤਾਰ ਵਿੱਚ 8 ਬੂਟੇ ਲੱਗੇ ਹੋਣ, ਇੱਕ ਕਤਾਰ ਵਿੱਚ 8 ਬੂਟੇ ਹੋਣ, ਟੋਟਲ ਬੂਟੇ ਤਾਂ 568 ਨੇ, ਇੱਕ ਕਤਾਰ ਵਿੱਚ 8 ਬੂਟੇ ਨੇ, ਤਾਂ ਕੁੱਲ ਕਤਾਰਾਂ ਕਿੰਨੀਆਂ ਹੋਣਗੀਆਂ? ਸਹੀ ਕਰ ਰਹੇ ਹੋ? ਲੁਕੋ। ਸ਼ਾਬਾਸ਼, ਕਰੋ। ਆ ਗਲਤ ਕਰੀਏ, ਦੁਬਾਰਾ ਸਾਫ਼ ਜਗ੍ਹਾ ਕਰ। ਠੀਕ ਆ, ਲੁਕੋ, ਆਪਦਾ ਆਨਸਰ ਲੁਕੋ ਇਹਦੇ ਤੋਂ। ਤੇਰਾ ਕਿੰਨਾ ਆਨਸਰ ਆਇਆ ਸੀ? ਕੱਲਾ 7 ਆਇਆ ਸੀ? ਆ ਦਿਖਦਾ ਤੇਰਾ ਇੱਕ ਪਿੱਛੇ। ਕਰੋ ਕਰੋ, ਸ਼ਾਬਾਸ਼। ਦਿਖਾਓ ਤੁਹਾਡਾ। ਕਿੱਥੇ ਕਰਿਆ ਤੁਸੀਂ? ਤੁਸੀਂ ਕਰ ਲਿਆ? ਦਿਖਾਓ, ਦਿਖਾਓ, ਤੁਹਾਡਾ ਕਿੱਥੇ ਆਨਸਰ? ਸੁਖਦੀਪ, ਤੁਹਾਡਾ ਦਿਖਾਓ ਬੇਟਾ। ਅਰਸ਼ੀ, ਤੁਹਾਡਾ ਦਿਖਾਓ। ਨਹੀਂ। ਕਮਲ, ਦਿਖਾਓ।
ਹਾਂਜੀ ਬੂਟਾ ਸਿੰਘ, ਤੁਸੀਂ ਦੱਸੋ।
4540।
ਬੂਟੇ ਦਾ 568 ਹੀ ਨੇ ਨਾ?
ਮੈਡਮ ਜੀ, ਮੈਡਮ
ਇੱਕ ਕਤਾਰ ਵਿੱਚ 8 ਬੂਟੇ ਸੀ। ਹਾਂਜੀ, ਤੁਸੀਂ ਦੱਸੋ।
71 ਜੀ। ਹਾਂਜੀ।
71। ਕਿੰਨਾ ਆਨਸਰ ਆਣਾ ਸੀ? ਤੁਹਾਡੇ ਸਾਰੇ ਬੱਚਿਆਂ ਦੀ ਗਲਤ ਸੀ ਜਵਾਬ।
ਕੱਲੇ ਇਹਦਾ ਸਹੀ ਸੀ, ਇੱਕ ਇਹਦਾ ਸਹੀ ਸੀ, ਇੱਕ ਉਹਦਾ ਸਹੀ ਸੀ।
ਤੇਰਾ ਤਾਂ ਦਿਖਦਾ ਹੀ ਨਹੀਂ ਆਨਸਰ ਲਿਖਿਆ ਹੈ, 7 ਸੀ, ਬਾਅਦ ਚ ਦੇਖ ਕੇ ਤੈਨੇ ਇੱਕ ਲਗਾ ਲਿਆ ਪਿੱਛੇ, ਹੈ ਨਾ?
ਉਹ ਬੂਟੇ ਦਾ ਪੁੱਛੋ ਜੀ, ਗੁਣਾ ਹੋਈ ਸੀ ਤੇ।
ਹਾਂਜੀ ਬੂਟੇ, ਹਰਜੋਤ, ਤੁਸੀਂ ਦੱਸੋ ਵੀ ਹੋਇਆ ਕੀ ਸੀ ਇਹਦੇ ਵਿੱਚ, ਇਹਨਾਂ ਨੂੰ ਦੱਸੋ, ਖੜੇ ਹੋ ਕੇ ਦੱਸੋ।
8 ਨੂੰ ਹੀ 568 ਨਾਲ ਹੀ ਭਾਗ ਕਰਤੀ।
ਹਾਂ। ਹਾਂ, ਹਾਂਜੀ, ਹੋ ਗਿਆ, ਲਗਾਤਾ। ਅਗਲਾ ਕੁਐਸਚਨ।
ਦੋ ਸੰਖਿਆਵਾਂ ਦਾ ਗੁਣਨਫਲ 128 ਹੈ, ਇੱਕ ਸੰਖਿਆ 8 ਹੈ, ਤਾਂ ਦੂਜੀ ਸੰਖਿਆ ਦੱਸੋ।
ਦੋ ਸੰਖਿਆਵਾਂ ਦਾ ਗੁਣਨਫਲ ਮਤਲਬ ਗੁਣਾ, ਦੋ ਸੰਖਿਆਵਾਂ ਦੀ ਗੁਣਾ 128 ਹੈ।
ਪਤਾ ਹੀ ਹੈ ਜੀ ਕੀ ਹੋ ਸਕਦੀ।
ਦੋ ਸੰਖਿਆਵਾਂ ਦੀ ਗੁਣਾ 128 ਹੈ ਬੇਟਾ, ਇੱਕ ਰਕਮ ਉਹਦੇ ਵਿੱਚੋਂ 8 ਹੈ, ਤਾਂ ਦੂਜੀ ਰਕਮ ਦੱਸਣੀ ਹੈ ਤੁਸੀਂ। ਪਤਾ ਲੱਗ ਗਿਆ ਜਸਪ੍ਰੀਤ ਨੂੰ? ਇੱਕ ਦੋ ਰਕਮਾਂ, ਜੇ ਦੋ ਰਕਮਾਂ ਦੇਖੋ, ਗੁਣਾ ਕਰਦੇ ਆ, ਦੋ ਰਕਮਾਂ ਦੀ ਕਰਦੇ ਆ ਨਾ ਗੁਣਾ, ਇੱਕ ਰਕਮ 8 ਹੈ ਤੇ ਦੋਵੇਂ ਰਕਮਾਂ ਦੀ ਗੁਣਾ ਬਣ ਜਾਣੀ ਚਾਹੀਦੀ 128। ਅਰਸ਼ੀ, ਤੁਸੀਂ ਦੱਸੋ।
120।
ਤੂੰ ਬਸ ਹਟ ਜਾ, ਚੁੱਪ, ਤੁਸੀਂ ਕੁਝ ਨਹੀਂ ਕਹਿਣਾ ਹੈਗਾ। ਬੂਟਾ ਸਿੰਘ।
120।
ਘਟਾਓ ਕਰੀ ਜਾਂਦੇ ਹੋ ਤੁਸੀਂ ਤਾਂ। ਦੋ ਰਕਮਾਂ ਦੀ ਗੁਣਾ, ਤੁਸੀਂ ਕਹਿ ਰਹੇ ਹੋ 120, ਫਿਰ 120 ਤੇ 8 ਨੂੰ ਗੁਣਾ ਕਰਦੇ 128 ਬਣ ਜਾਂਦਾ। ਯਾਨੀ ਕਿ 8 ਤੇ ਜਿਹੜੀ ਰਕਮ ਤੁਸੀਂ ਕੱਢੋਗੇ, ਉਹ ਦੋਵਾਂ ਦੀ ਗੁਣਾ ਕਰਕੇ 128 ਬਣਨਾ ਚਾਹੀਦਾ, ਇਹ ਧਿਆਨ ਰੱਖੋ।
ਉਧਰ ਵਗ ਗਿਆ ਜੀ।
ਆਕਾਸ਼।
256। ਉਧਰ ਵਗ ਗਿਆ।
ਹਾਂ, ਰੁਕ ਜਾ। ਨਹੀਂ, ਉਹ 736 ਤੇ 8 ਨੂੰ ਗੁਣਾ ਕਰਕੇ 128 ਬਣਦਾ। 128 ਬਣਨਾ ਚਾਹੀਦਾ ਹੈ। ਇਹ ਗੱਲ ਧਿਆਨ ਰੱਖਿਓ। ਤੂੰ ਵੀ ਕਰਕੇ ਦੇਖ, ਤੇਰੇ ਆਨਸਰ ਨੂੰ 128 ਬਣਦਾ ਉਹ। ਜਿਹੜੀ ਤੁਸੀਂ ਦੋ ਰਕਮਾਂ ਕੱਢੋਗੇ, ਉਹਨਾਂ ਦੇ ਜਵਾਬ, ਇਹ 8 ਨੂੰ ਕਾਹਦੇ ਨਾਲ ਗੁਣਾ ਕਰੋਗੇ 128 ਬਣ ਜੇ।
ਬੂਟਾ?
1024।
ਨਹੀਂ। ਕਿਰਨ?
16।
ਹਾਂ, ਕਿੰਨਾ ਆਨਸਰ ਆਊਗਾ ਇਹਦਾ? ਹੁਣ ਹਮੇਸ਼ਾ ਯਾਦ ਰਹੂਗੀ, ਜਦੋਂ ਦੋ ਰਕਮਾਂ ਦੀ ਗੁਣਾ ਤੁਹਾਨੂੰ ਦੱਸ ਦੇ ਵੀ ਇੰਨੀ ਹੈ। ਹਾਂ, ਜਿੱਥੇ ਦੋ ਰਕਮਾਂ ਦੀ ਗੁਣਾ ਤੁਹਾਨੂੰ ਕਹਿ ਦੇਣਾ ਇੰਨੀ ਹੈ ਵੀ 128 ਹੈ ਜਾਂ ਕਿੰਨੀ ਵੀ ਹੈ, ਤੇ ਇੱਕ ਰਕਮ ਤੁਹਾਨੂੰ ਦੱਸ ਦੇਣ, ਇੱਕ ਰਕਮ ਤੁਹਾਨੂੰ ਦੱਸ ਦੇਣ, ਤਾਂ ਉੱਥੇ ਉਹ ਰਕਮ ਦੀ ਭਾਗ ਹੋ ਜੂਗੀ। ਕੀ ਹੋਊਗੀ? ਜਦੋਂ ਤੁਹਾਨੂੰ ਗੁਣਾ ਕੱਢਣੀ ਹੋਵੇ ਵੀ ਦੋ ਰਕਮਾਂ ਦੀ ਗੁਣਾ ਇੰਨੀ ਹੈ। ਸਮਝ ਆ ਰਹੀ ਹੈ ਕਿ ਨਹੀਂ? ਤੁਹਾਨੂੰ ਪਹਿਲਾਂ ਕਿਵੇਂ ਦੇ ਸੌਖੇ ਸਵਾਲ ਹੁੰਦੇ ਸੀ ਕਿ ਦੋ ਰਕਮਾਂ ਦਾ ਜੋੜਫਲ, ਦੋ ਸੰਖਿਆਵਾਂ ਦਾ ਜੋੜ ਇੰਨਾ ਹੈ, ਉਹਦੇ ਵਿੱਚ ਤੁਸੀਂ ਘਟਾ ਦਿੰਦੇ ਹੁੰਦੇ ਸੀ, ਪਰ ਜਦੋਂ ਗੁਣਾ ਦੀ ਗੱਲ ਹੋ ਰਹੀ ਹੈ, ਉੱਥੇ ਤੁਸੀਂ ਭਾਗ ਕਰਨੀ ਹੈ। ਠੀਕ ਹੈ? ਇਹ ਗੱਲ ਯਾਦ ਰੱਖਿਓ, ਜਦੋਂ ਦੋ ਰਕਮਾਂ ਦੀ ਗੁਣਾ ਦੇਤੀ ਤੁਹਾਨੂੰ ਤੇ ਦੂਜੀ ਰਕਮ ਪੁੱਛ ਲਈ, ਉੱਥੇ ਭਾਗ ਹੋਊਗੀ। ਤੇ ਜੇ ਦੋ ਰਕਮਾਂ ਦੀ ਭਾਗ ਕਹਿਤੀ ਤੁਹਾਨੂੰ ਤੇ ਇੱਕ ਰਕਮ ਦੱਸਤੀ ਤੇ ਦੂਜੀ ਰਕਮ ਪੁੱਛ ਲਈ, ਉੱਥੇ ਤੁਹਾਡੀ ਗੁਣਾ ਹੋਊਗੀ। ਇਹ ਗੱਲ ਯਾਦ ਰੱਖੀਂ। ਠੀਕ ਹੈ ਹਰਜੋਤ?
ਹਾਂਜੀ ਪਾਪਾ ਜੀ।
ਹਾਂ, ਹਾਂਜੀ, ਨੈਕਸਟ ਪ੍ਰਸ਼ਨ। 5, 8 ਤੇ 0। 5, 8 ਤੇ 0। ਬਾਤ ਤੁਸੀਂ ਕੋਈ ਕਲੂ ਨਹੀਂ ਦੋਗੇ, ਮੈਂ ਪਹਿਲਾਂ ਕਹਿ ਰਹੀ, ਨਹੀਂ ਮੈਂ ਥੱਪੜ ਲਗਾ ਦੂੰ। 5, 8 ਤੇ 0 ਨਾਲ ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਰਕਮ ਬਣਾ ਕੇ ਦਿਖਾਓ। 5, 8 ਤੇ 0 ਨੂੰ ਮਿਲਾ ਕੇ ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਰਕਮ ਬਣਾਓ। 5, 8 ਤੇ 0, ਤਿੰਨ ਅੱਖਰਾਂ ਦੀ ਬਣੂਗੀ। ਤਿੰਨ ਅੱਖਰ ਦਿੱਤੇ ਨੇ ਨਾ, ਅੱਗੇ ਪਿੱਛੇ ਉਹਨਾਂ ਨੂੰ ਕੁਝ ਵੀ ਕਰੋ, ਉਹਨਾਂ ਦਾ ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਰਕਮ ਬਣਾਓ। ਬਣਾਓ ਲਵਪ੍ਰੀਤ। ਬਣ ਗਈ? ਖੜੀ ਹੋ।
ਗਲਤ ਆ ਜੀ।
ਤਿੰਨ ਅੰਕਾਂ ਦੀ ਨਹੀਂ ਬਣੀ ਏ, ਤਿੰਨ ਦੀ ਬਣਾ, ਦੋ ਦੀ ਨਹੀਂ ਬਣਾਉਣੀ ਏ। ਹਨੀ, 3, 5, 8 ਤੇ 0 ਨਹੀਂ ਯੂਜ਼ ਕਰਨਾ ਨਾ ਬੂਟੇ।
ਗਲਤ ਆ ਜੀ।
ਲੈ, 5, 8 ਤੇ 0 ਤਿੰਨਾਂ ਨੂੰ ਯੂਜ਼ ਕਰੋ।
ਮੈਮ।
ਮਣੀ।
ਹਾਂਜੀ।
ਕਿੰਨਾ ਆਨਸਰ ਇਹਦਾ? ਹਾਂ, ਕਿੰਨਾ ਆਨਸਰ ਸੀ ਇਹਦਾ?
508।
ਹਾਂ, ਸ਼ਾਬਾਸ਼। ਹਾਂਜੀ, ਨੈਕਸਟ ਪ੍ਰਸ਼ਨ। ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਵਿੱਚੋਂ 58 ਘਟਾਓ। ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਵਿੱਚੋਂ 58 ਘਟਾਓ।
58 ਜੀ।
58। ਕੋਈ ਨਹੀਂ ਦੱਸੂਗਾ, ਇੱਕ ਦੂਜੇ ਨਾਲ ਲੁਕੋ। ਦੋ ਅੰਕਾਂ ਦੀ, ਲੁਕੋ ਆਨਸਰ, ਰਕਮ ਵਿੱਚੋਂ 58 ਘਟਾਓ।
ਸਾਨੂੰ ਪਤਾ ਜੀ।
ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਵਿੱਚੋਂ
ਮੜੀ ਜੀ ਕੁੱਟਣ ਦੱਸਦਾ ਜੀ।
58 ਘਟਾਓ।
ਫਿਰ ਜਿਹੜਾ ਆਨਸਰ ਨਿਕਲ ਕੇ ਆਈ, ਉਹੀ ਦੇਣਾ।
ਹਾਂ, ਉਹ ਆਨਸਰ ਦੱਸਣਾ ਬੇਟਾ। ਹਾਂਜੀ ਰਣਵੀਰ।
41। ਹਾਂਜੀ।
ਤੇਰਾ ਕਿੰਨਾ ਆਇਆ ਸੀ? ਕਿੰਨੇ ਚ ਕਿੰਨਾ ਘਟਾਇਆ ਸੀ?
58 ਚ ਦੋ ਘਟਾ ਦੇ ਹਾਂਜੀ, 99 ਚੋਂ 58 ਘਟਾ ਦੇ।
100 ਚੋਂ? 99 ਚੋਂ 58 ਘਟਾਉਣੇ ਸੀ। 99, 99 ਦਾ ਬੋਲਿਆ ਨਹੀਂ। ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੁੰਦੀ ਹੈ? 99। ਉਹ ਚੋਂ ਦੋ
ਜੋੜ ਕਰ ਕੇ ਜੀ।
ਗਲਤ ਕਰਤਾ ਇਹਨੇ।
ਜੋੜ ਵੀ।
ਹਾਂਜੀ, ਹੁਣ ਕਿਹੜੀ ਟੀਮ ਜਿੱਤੀ ਹੈ?
ਇੱਕੋ ਰਹਿੰਦਾ ਜੀ।
ਬਸ ਉੱਥੇ ਜੋੜ ਲਗਾਓ। ਹਾਂਜੀ, ਕਿਹੜੀ ਟੀਮ ਜਿੱਤੀ ਹੈ ਬੇਟਾ?
ਬੀ।
A team.
ਹਾਂ ਜੀ।
ਹਾਂ।
ਇੱਕ ਆਇਆ ਜੀ ਨਾ ਅੱਜ ਜੀ।
ਫੇਰ ਉਹ ਵੀ ਇਕੱਲੇ ਹਰਜੋਤ ਹੀ ਜਵਾਬ ਦੇ ਰਿਹਾ ਸੀ, ਬਾਕੀਆਂ ਨੇ ਨਹੀਂ ਦਿੱਤਾ ਹੈਗਾ ਜਵਾਬ। ਕਮਲ ਦਾ ਵੀ ਕੋਈ ਜਵਾਬ ਨਹੀਂ ਸੀ।
ਕਰਨਾ ਵੀ ਨਹੀਂ ਸੀ ਜੀ। ਸਾਡੇ ਇੱਕ ਜੀ।